ਨੀ ਰਾਣੀ, ਆ ਜਾ ਅੜੀਏ, ਜਿਹੜੇ ਰਹਿ ਗਏ ਇੱਕ ਦੋ ਬੈਂਗਣੀਆਂ ਜਿਹੀਆਂ ਤੋੜੀਏ। ਅੱਜ ਤਾਂ ਨਾ ਸੱਚੇ ਇੰਨਾ ਚਿੱਤ ਖਰਾਬ ਹੋਇਆ। ਨੀ ਦੇਖ ਲੈ ਨੀ, ਊਂ ਤਾਂ ਆਪਾਂ ਜਮੀ ਸੰਦੂਖ ਦੇ ਹਨਾ ਕੋਲੇ ਵਗ ਗਈਆਂ ਸੀ, ਇੰਨਾ ਕੀ ਕੱਚ ਰਹਿ ਗਿਆ ਸੀ। ਹਾਏ ਨੀ, ਉਹਦੀ ਬੇਬੇ ਦੀ ਨਿਗਾਹ ਪੈ ਗਈ, ਨਹੀਂ ਤਾਂ ਨੀ ਮਾੜਾ ਜਿਹਾ ਤਾਂ ਦਿਸੀ ਜਾਂਦਾ ਵੀ ਅੰਦਰ ਹੈ ਕੀ।
ਸੱਚੀ ਗੱਲ ਹੈ।
ਅੜੀਏ ਕਰੀਏ ਨਾ ਤਾਂ ਕੀ ਕਰੀਏ, ਕਿਹੜਾ ਦਿਮਾਗ ਲਾਈਏ? ਬੇਬੇ ਹਿਸਾਬ 'ਚ ਹੀ ਨਹੀਂ ਆਉਂਦੀ ਨਾ। ਹੁਣ ਇਹਨੂੰ ਕੁੱਟਣ ਜੋਗੀਆਂ, ਪਹਿਲਾਂ ਤਾਂ ਕੁੱਟ ਦਿੰਦੀਆਂ ਸੀ, ਹੁਣ ਤਾਂ ਚੀਜ਼ ਹੀ ਇਹੋ ਜਿਹੀ ਕੀਮਤੀ ਐ, ਜੇ ਕੁੱਟਤੀ ਆਪਾਂ ਜਮੀ ਜਾਵਾਂਗੀਆਂ, ਫਿਰ ਆਪਣੇ ਹੱਥ ਪੱਲੇ ਕੁਛ ਵੀ ਨਹੀਂ ਲੱਗਣਾ।
ਕੁਛ ਵੀ ਨਹੀਂ ਰਹਿਣਾ।
ਅੱਗੇ ਤਾਂ ਚਲ ਉਹਦੀ ਭੜਕਾ ਦਿੰਦੀਆਂ ਸੀ, ਮੁੜ ਕੇ ਕਹਿੰਦੀਆਂ ਸੀ ਮੱਝ ਖੁੱਲ ਗਈ।
ਸੱਚੀ ਗੱਲ ਹੈ, ਹੁਣ ਨਹੀਂ ਆਪਾਂ ਕੁਛ ਕਹਿੰਦੀਆਂ।
ਹੋਰ।
ਚੱਲ ਬੈਂਗਣੀ ਤੋੜੋ, ਗਾਹਾਂ ਹੋ ਜਾ ਹੋਰ।
ਨਹੀਂ ਕੀ ਐ, ਮੇਰੇ ਤਾਂ ਕਾਸੇ ਨੂੰ ਅੜੀਏ ਚਿੱਤ ਨਹੀਂ ਕਰਦਾ, ਨਾ ਆਲੂ ਬਣਾਉਣ ਨੂੰ ਨਾ ਬੈਂਗਣੀਆਂ ਨੂੰ। ਹੁਣ ਤਾਂ ਇੰਜ ਹੀ ਕਰਦਾ ਵੀ ਲੈ ਕੇ ਕੱਪੜਾ ਪੈ ਜਾ।
ਜੱਸੀ, ਕੰਮ ਤਾਂ ਕਰਨਾ ਪਊ, ਬੀਬੀ ਨੂੰ ਵੀ ਰੋਟੀ ਦੇਣੀ ਪਊ, ਭਲੋ ਭਲਾ ਕੇ ਰੱਖਾਂਗੇ, ਕੁਛ ਮਿਲੂਗਾ ਆਪਾਂ ਨੂੰ। ਚੱਲ ਹੋ ਖੜੀ।
ਨਹੀਂ ਹਾਂ ਸੱਚ, ਚਾਬੀ ਸੰਦੂਖ ਦੀ।
ਹੋਰ?
ਲਾਵਾਂ ਨਾ ਤੜਕਾ, ਬੈਰੀ ਤਾਂ ਮਾਰੇ ਤੋਂ ਹੀ ਮਰੂ।
ਆ ਚੱਲੀਏ, ਲੈ ਮੈਨੂੰ ਫੜਾ ਦੇ।
ਫੜ ਲੈ ਭੈਣੇ, ਮੇਰੇ ਤਾਂ ਨਾ ਹੋਰ ਮਾਇਆ ਟੁੱਟ ਗਿਆ।
ਨਾ ਤੋੜਨਾ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਆਏ ਹੋ ਜੋਨੋ?
ਕੰਮ ਆਏ ਸੀ, ਇੱਕ ਰੌਲਾ ਸੀਗਾ।
ਸੰਦੂਖ ਵਾਲਾ?
ਤੈਨੂੰ ਪਤਾ ਤਾਇਆ?
ਇਹ ਤਾਂ ਸਾਰੇ ਪਿੰਡ 'ਚ ਗੱਲ ਫਿਰ ਗਈ, ਇਹ ਤਾਂ ਅਖਬਾਰ 'ਚ ਆਉਣ ਵਾਲੀ ਹੋਈ ਪਈ ਗੱਲ।
ਉਹ ਫਿਰ ਉਹੀ ਤਾਂ ਤੈਨੂੰ ਪੁੱਛਣ ਆਏ ਆ ਵੀ ਸਾਡੇ ਸੰਦੂਖ 'ਚ ਇਹੋ ਜਿਹਾ ਕੀ ਆ ਜਿਹੜੀ ਬੁੜੀ ਦੱਸਦੀ ਨਹੀਂ। ਵੀ ਦੇਖ ਤਾਇਆ, ਡੈਡੀ ਸਾਡਾ ਤੇਰਾ ਹੈਗਾ ਯਾਰ, ਤੁਸੀਂ ਇਕੱਠੇ ਖੇਡੇ ਹੋਵੋਗੇ, ਪੜ੍ਹੇ ਹੋਵੋਗੇ, ਇਕੱਠੇ ਰਹੇ ਵੀ ਹੋਵੋਗੇ, ਕੋਈ ਇਹੋ ਜਿਹੀ ਗੱਲ ਤਾਂ ਹੋਊਗੀ ਜਿਹੜੀ ਤੁਹਾਨੂੰ ਕਿਤੇ ਦੱਸੀ ਹੋਵੇ ਵੀ ਕਿਹੜਾ ਖਜ਼ਾਨਾ ਜਿਹੜਾ ਉਹ ਸੰਦੂਖ 'ਚ ਰੱਖ ਕੇ ਗਿਆ, ਬੇਬੇ ਨੂੰ ਫੜਾ ਕੇ ਗਿਆ।
ਮੈਨੂੰ ਤਾਂ ਯਾਰ ਇਹੋ ਜਿਹੀ ਕੋਈ ਚੀਜ਼ ਲੱਗਦੀ ਨਹੀਂ।
ਕੁਛ ਤਾਂ ਹੋਊਗਾ ਵੀ ਕੋਈ ਤਾਂ ਬਾਪੂ ਕੋਲੇ, ਸਾਡੇ ਕੋਲੇ ਕੋਈ ਖਜ਼ਾਨਾ ਹੋਊਗਾ।
ਉਹ ਖਜ਼ਾਨਾ ਉਹਦੇ ਕੋਲੇ ਕਿਹੜਾ ਹੋਣਾ ਹੈ? ਕੋਈ 10 ਰੁਪਏ ਤੈਨੂੰ ਉਧਾਰੇ ਨਹੀਂ ਸੀ ਦਿੰਦਾ, ਖਜ਼ਾਨਾ ਉਹਦੇ ਕੋਲੇ ਕਿਹੜਾ ਹੋਣਾ ਹੈਗਾ? ਸਿਰੇ ਦਾ ਨੰਗ ਸੀ।
ਤਾਂ ਬੇਇੱਜ਼ਤੀ ਕਰਦਾ, ਚਲੋ ਚੱਲ ਗਿਆ, ਇਹ ਤਾਂ ਪੁੱਛਣ ਆਏ ਸੀ, ਤੂੰ ਸਾਡੀ ਲਾਪਾ ਕਰਤੀ।
ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈ? ਗੱਲ ਸਹੀ ਹੈ, ਹੈ ਹੀ ਨਹੀਂ ਕੁਛ।
ਆ ਚੱਲੀਏ ਓਏ।
ਚੰਗਾ। ਚੱਲ।
ਭਾਲਦੇ ਆ ਟੋਕੜੀਆਂ।